ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਟਾਂਡਾ ਵਿਖੇ ਸਾਡੀ ਸਭਾ ਸੀਗੀ, ਮਨਰੇਗਾ ਸੰਗਰਾਮ, ਜਿਹਦੀ ਸ਼ੁਰੂਆਤ ਅਸੀਂ ਗੁਰਦਾਸਪੁਰ ਤੋਂ ਕੀਤੀ ਹੈ ਔਰ ਪਹਿਲਾ ਪ੍ਰੋਗਰਾਮ ਗੁਰਦਾਸਪੁਰ ਸੀ, ਦੂਜਾ ਸਾਡਾ ਟਾਂਡੇ ਸੀ। ਮਨਰੇਗਾ ਬੰਦ ਕਰਨ ਦਾ ਜਿਹੜਾ ਕੰਮ ਕੀਤਾ ਹੈ ਬੀਜੇਪੀ ਨੇ ਔਰ ਉਹਨਾਂ ਦਾ ਸਾਥ ਦਿੱਤਾ ਝਾੜੂ ਦੀ ਸਰਕਾਰ ਨੇ। ਸਾਡੇ ਅੱਜ ਪੰਜਾਬ ਦੀ ਮਨਰੇਗਾ ਬੰਦ ਪਈ ਹੈ। ਦਸ ਹਜ਼ਾਰ ਕਰੋੜ ਰੁਪਇਆ ਮਨਰੇਗਾ ਤੋਂ ਪੰਜਾਬ ਦੇ ਵਿੱਚ ਆਉਂਦਾ ਸੀ ਔਰ ਗਰੀਬ ਦਾ ਚੁੱਲ੍ਹਾ ਜਲਦਾ ਸੀ। ਮਨਰੇਗਾ ਕਰੋਨਾ ਕਾਲ ਦੇ ਵਿੱਚ ਸੰਜੀਵਨੀ ਬੂਟੀ ਵਾਂਗੂ ਸਾਬਤ ਹੋਈ ਹੈ। ਅਗਰ ਮਨਰੇਗਾ ਨਾ ਹੁੰਦੀ ਤੇ ਅੱਜ ਦੇਸ਼ ਦੇ ਹਾਲਾਤ ਕੁਝ ਹੋਰ ਹੋਣੇ ਸੀ, ਦੇਸ਼ ਭੁੱਖਮਰੀ ਵੱਲ ਵੱਧ ਜਾਣਾ ਸੀ। ਤੇ ਡਾਕਟਰ ਮਨਮੋਹਨ ਸਿੰਘ ਜੀ ਨੇ, ਸ਼੍ਰੀਮਤੀ ਸੋਨੀਆ ਗਾਂਧੀ ਨੇ ਅੱਜ ਤੋਂ ਠੀਕ ਪੱਚੀ ਵਰ੍ਹੇ ਪਹਿਲਾਂ ਇਹ ਸਕੀਮ ਨੂੰ ਦੇਸ਼ ਦੇ ਹਾਲਾਤ ਵੇਖਦੇ ਹੋਇਆ ਲਾਗੂ ਕੀਤਾ ਸੀ। ਦੇਸ਼ ਅੰਦਰ ਗਰੀਬ ਗਰੀਬ ਹੋ ਰਿਹਾ, ਅਮੀਰ ਅਮੀਰ ਹੋ ਰਿਹਾ ਔਰ ਅੱਸੀ ਪਰਸੈਂਟ ਜਿਹੜਾ ਪਾਪੂਲੇਸ਼ਨ ਦਾ ਪੈਸਾ ਉਹ ਦੋ ਲੋਕਾਂ ਕੋਲੇ, ਅਡਾਨੀ ਤੇ ਅੰਬਾਨੀ। ਅੱਜ ਦੇਸ਼ ਦੇ ਹਾਲਾਤ, ਅਸੀਂ ਇਹ ਪਹਿਲਾਂ ਪ੍ਰੈਸ ਕਾਨਫਰੰਸਿਸ ਕੀਤੀਆਂ, ਪੁਤਲੇ ਜਲਾਏ, ਹੁਣ ਅਸੀਂ ਇਹ ਮਨਰੇਗਾ ਸੰਗਰਾਮ ਦੇ ਤਹਿਤ ਭੂਪੇਸ਼ ਬਘੇਲ ਜੀ ਦੀ ਅਗਵਾਈ ਦੇ ਹੇਠ ਅਸੀਂ ਪੰਜਾਬ 'ਚ ਯਾਤਰਾ ਕਰ ਰਹੇ ਹਾਂ। ਮਾਝਾ, ਮਾਲਵਾ, ਦੁਆਬਾ, ਰਾਜਪੁਰਾ, ਸੰਗਰੂਰ, ਉਹ ਫਾਜ਼ਿਲਕਾ ਤੱਕ ਇਹ ਪੰਜ ਦਿਨ ਦੀ ਯਾਤਰਾ ਹੈ ਔਰ ਲਗਾਤਾਰ ਜਦ ਤੱਕ ਇਹ ਕਾਲਾ ਕਾਨੂੰਨ ਵਾਪਸ ਨਹੀਂ ਲੈ ਲੈਂਦੀ ਹੈ ਸਰਕਾਰ, ਤਦ ਤੱਕ ਇਹ ਕਾਂਗਰਸ ਪਾਰਟੀ ਦਮ ਲੈਣ ਵਾਲੀ ਹੈ।
ਦੇਣ ਵਾਸਤੇ EMPLOYEES ਦੇ ਡੀਏ ਦੀਆਂ ਦੋ ਸਾਲਾਂ 'ਚ ਕਿਸ਼ਤਾਂ ਨਹੀਂ ਦੇ ਸਕੇ, ਇਹ ਕਿੱਥੋਂ ਪੈਸੇ ਆਪਣੇ ਕੰਟਰੀਬਿਊਟ ਕਰ ਦੇਣਗੇ? ਇਸ ਕਰਕੇ ਇਹ ਜਿਹੜਾ ਅ, ਅ, ਇਹ ਇਹ ਭਗਵੰਤ ਮਾਨ ਦੀ ਜਗ੍ਹਾ ਅਗਰ ਕੋਈ ਕਾਬਲ ਪੰਜਾਬ ਦਾ ਚੀਫ ਮਿਨਿਸਟਰ ਹੁੰਦਾ, ਉਹ ਇਹਨੂੰ ਦੇਸ਼ ਵਿਆਕ- ਵਿਆਪਕ ਫੈਡਰਲ ਢਾਂਚੇ ਦੇ ਉੱਤੇ ਡਾਕੇ ਦੀ ਲੜਾਈ ਬਣਾਉਂਦਾ, ਸਾਰੀਆਂ ਸਟੇਟਾਂ ਦੇ ਚੀਫ ਮਿਨਿਸਟਰਾਂ ਨੂੰ ਮੋਟੀਵੇਟ ਕਰਕੇ ਦਿੱਲੀ ਦੇ ਖਿਲਾਫ ਮੋਰਚਾ ਖੜਾ ਕਰਦਾ, ਫਿਰ ਅਸੀਂ ਮੰਨਦੇ।
ਅਕਾਲੀ ਦਲ ਕਹਿ ਰਿਹਾ ਕਿ ਸਾਡੀ ਵਾਪਸੀ ਹੋ ਰਹੀ ਹੈ ਜੀ, ਜਿਵੇਂ ਅ, ਪਿੱਛੇ ਜ਼ਿਲ੍ਹਾ ਪ੍ਰੀਸ਼ਦ ਅਤੇ ਅ, ਪੰਚਾਇਤ ਸਮਿਤੀ ਦੀਆਂ ਚੋਣਾਂ ਹੋਈਆਂ ਨੇ।
ਚਲੋ, ਹਰ ਇੱਕ ਪਾਰਟੀ ਨੂੰ ਹਰ ਇੱਕ ਪਾਰਟੀ ਨੂੰ ਕਲੇਮ ਕਰਨ ਦਾ ਅਧਿਕਾਰ ਹੈ ਜੀ। ਮੈਂ ਉਹਦੇ ਤੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ, ਲੇਕਿਨ ਮੈਂ ਇਹ ਕਹਿਣਾ ਚਾਹੁੰਦਾ ਕਿ ਜਦ ਤੱਕ ਅਕਾਲੀ ਦਲ ਆਪਣੇ ਬੇਅਦਬੀਆਂ ਦੇ ਇਨਸਾਫ ਦੀ ਗੱਲ ਲੋਕਾਂ 'ਚ ਆਣ ਕੇ ਲੜਾਈ ਨਹੀਂ ਲੜਦਾ, ਬਹਿਬਲ ਕਲਾਂ ਵਿੱਚ ਦੋ ਸਿੱਖਾਂ ਦੇ ਹੋਏ ਕਤਲ ਦੇ ਬਾਰੇ ਖੁੱਲ੍ਹ ਕੇ ਕੰਡੈਮ ਨਹੀਂ ਕਰਦਾ ਔਰ ਡੇਰਾ ਸੱਚਾ ਸੌਦਾ ਦੇ ਜੋ ਇੱਥੇ ਅ, ਅ, ਜੋ ਕੁਝ ਕੀਤਾ ਕਰਾਇਆ ਗਿਆ ਉਹਨਾਂ ਵੱਲੋਂ, ਉਹਨਾਂ ਸਾਜ਼ਿਸ਼ਾਂ ਦਾ ਪਰਦਾ ਫਾਸ਼ ਨਹੀਂ ਕਰਦਾ, ਇੰਨੀ ਜਲਦੀ ਸਿੱਖ ਜਿਹੜੇ ਨੇ ਉਹ ਇਹਨਾਂ ਦੀ ਗੱਲਾਂ 'ਚ ਨਹੀਂ ਆਉਣ ਲੱਗੇ। ਇਹ ਛੋਟੀਆਂ ਲੋਕਲਾਈਜ਼ਡ ਇਲੈਕਸ਼ਨ ਸੀਗੀਆਂ, ਕਿਸੇ ਇੱਕੋ ਇੱਕਾ ਦੁੱਕਾ ਵੋਟਾਂ ਪੈ ਸਕਦੀਆਂ, ਪੈਨ ਸਟੇਟ ਹਾਲੇ ਉਹਨਾਂ ਦੀ ਕੋਈ ਗੱਲ ਨਹੀਂ ਹੈ।